ਹਾਂ ਜੀ ਦੋਸਤੋ, ਸਾਰੇ ਦੋਸਤਾਂ ਨੂੰ ਨਮਸਕਾਰ। ਅੱਜ ਆਪਾਂ ਆਏ ਹਾਂ ਖੇਤ ਦੇ ਵਿੱਚ, ਤੁਹਾਨੂੰ ਦਿਖਾਵਾਂਗੇ ਲਹਿ ਲਹਿਰਾਉਂਦੀਆਂ ਫਸਲਾਂ। ਆਹ ਕਣਕ ਦੇਖ ਲਓ, ਐਨ ਖੜੀ ਹੈ ਚੋਟੀ ਦੀ, ਬਹੁਤ ਵਧੀਆ ਫਸਲ ਹੈ। ਪੰਜਾਬ ਦੀ ਧਰਤੀ ਬਹੁਤ ਉਪਜਾਊ ਹੈ। ਪੰਜਾਬ ਦੀ ਧਰਤੀ ਉਪਜਾਊ ਹੋਣ ਦੇ ਬਾਵਜੂਦ ਵੀ ਤੁਸੀਂ ਇੱਥੋਂ ਛੱਡ ਛੱਡ ਕੇ ਬਾਹਰਲੇ ਦੇਸ਼ਾਂ ਨੂੰ ਜਾ ਰਹੇ ਹੋ, ਬਹੁਤ ਮਾੜੀ ਗੱਲ ਹੈ। ਹਰੇਕ ਪਿੰਡ ਦੇ ਵਿੱਚੋਂ ਹਰ ਹਰ ਰੋਜ਼ ਇੱਕ ਬੰਦਾ ਵਗ ਜਾਂਦਾ ਹੈ। ਸਾਡੇ ਪਿੰਡ ਕੱਲ੍ਹ ਕੱਲ੍ਹ ਪਰਸੋਂ ਚੌਥੇ ਤਿੰਨ ਦਿਨਾਂ ਵਿੱਚ ਤਿੰਨ ਬੱਚੇ ਇੱਥੋਂ ਜਹਾਜ਼ ਚੜ੍ਹ ਚੁੱਕੇ ਨੇ। ਤੁਹਾਨੂੰ ਦਿਖਾਉਂਦੇ ਹਾਂ ਅਸੀਂ ਵੀ ਜਿਸ ਕੀ ਜਿਸ ਜਿਸ ਕੋਲੇ ਵੀ ਚਾਰ ਕਿੱਲੇ ਜ਼ਮੀਨ ਦੇ ਹੈਗੇ ਨੇ, ਚਾਰ ਕਿੱਲਿਆਂ ਨਾਲ ਵਧੀਆ ਟਾਈਮ ਪਾਸ ਕਰ ਸਕਦਾ ਹੈ, ਜੇ ਬੰਦਾ ਸਬਰ ਸੰਤੋਖ ਨਾਲ ਚੱਲੇ ਤਾਂ। ਐਂ ਤਾਂ ਇਹ ਨਹੀਂ ਵੀ ਵੀਹ ਲੱਖ ਵਾਲੀ ਗੱਡੀ ਲੈ ਲਈਏ, ਉਹਦਾ ਚੱਲਣਾ ਨਹੀਂ। ਦੇਖੋ, ਟਾਈਮ ਪਾਸ ਵਧੀਆ ਹੋ ਜਾਂਦਾ, ਜਿਹਦੇ ਕੋਲੇ ਜ਼ਮੀਨ ਨੇ ਉਹ ਵੀ ਕਰਦੇ ਨੇ। ਆਹ ਕਣਕ ਹੈ, ਹੁਣ ਇਹ ਕਣਕ ਵਾਸਤੇ ਦੋ ਮਹੀਨੇ, ਅੱਜ ਸਮਝ ਲਓ ਪੱਚੀ ਤਰੀਕ ਹੋ ਗਈ, ਅਗਲੀ ਪੱਚੀ ਅਪ੍ਰੈਲ ਤੱਕ ਕਣਕ ਹੈ ਜਿਹੜੀ ਵੱਢ ਜੂਗੀ, ਪੱਚੀ ਅਪ੍ਰੈਲ ਤੋਂ ਪਹਿਲਾਂ ਪਹਿਲਾਂ ਵੱਢ ਜੂਗੀ। ਤੇ ਇਹਦੇ ਵਾਸਤੇ ਦੋ ਮਹੀਨੇ ਬਹੁਤ ਅਹਿਮ ਨੇ ਇਹ ਜਿਹੜੇ ਚੱਲਣਗੇ ਹੁਣ ਕਿਸਾਨਾਂ ਵਾਸਤੇ। ਹਰ ਟਾਈਮ ਇਹਨਾਂ ਦੀ ਜਾਨ ਹੈ ਜਿਹੜੀ ਮੁੱਠੀ 'ਚ ਆ ਕੇ ਰਹੂਗੀ, ਕਿਉਂਕਿ ਬਾਰਿਸ਼ ਹੋਊਗੀ ਕੱਲ੍ਹ ਨੂੰ, ਕੋਈ ਇਹਤੇ ਤਰਪਾਲ ਤਾਂ ਹੈ ਨਹੀਂ ਵੀ ਆਪਾਂ ਪਾ ਦਾਂਗੇ ਸਾਰਾ। ਦੇਖੋ ਤੁਸੀਂ ਦੂਰ ਤੱਕ ਕਣਕੇ ਕਣਕ ਖੜੀ ਹੈ। ਹੁਣ ਤੁਹਾਨੂੰ ਦੱਸਦੇ ਆਂ ਵੀ ਇਹ ਪੱਕਦੀ ਕਿਵੇਂ ਹੈ। ਵਿੱਚ ਆ ਬੰਦੇ ਕਹਿ ਦਿੰਦੇ ਨੇ ਸਾਡੇ ਵੀ ਵੀਡੀਓ ਤੁਸੀਂ ਕਣਕ ਵਾਸਤੇ ਬਣਾਉਂਦੇ ਹੋ, ਸਾਰੇ ਬੰਦਿਆਂ ਨੂੰ ਪਤਾ ਵੀ ਕਣਕ ਐਵੇਂ ਹੁੰਦੀ ਹੈ, ਪਰ ਨਹੀਂ, ਜਿਹੜੇ ਸ਼ਹਿਰਾਂ ਦੇ ਵਿੱਚ ਬੱਚੇ ਰਹਿੰਦੇ ਨੇ ਉਹਨਾਂ ਨੂੰ ਇਹਦੇ ਬਾਰੇ ਜਾਣਕਾਰੀ ਨਹੀਂ ਹੈਗੀ ਵੀ ਕਣਕ ਹੁੰਦੀ ਕਿਵੇਂ ਹੈ, ਲੱਗਦੀ ਕਿੱਥੇ ਹੈ। ਇਹ ਚੀਜ਼ਾਂ ਬਾਰੇ ਉਹਨਾਂ ਨੂੰ ਜਾਣਕਾਰੀ ਘੱਟ ਹੈ, ਕਿਉਂਕਿ ਇਹ ਸਿਖਾਇਆ ਨਹੀਂ ਜਾਂਦਾ ਆਪਣੇ ਸਕੂਲਾਂ ਦੇ ਵਿੱਚ। ਆਹ ਦੇਖੋ ਤੁਸੀਂ, ਆਹ ਕਣਕ ਹੈ, ਇਹਦੀ ਬੱਲੀ ਹੈ ਇਹ। ਹੁਣ ਇਹਦੇ ਵਿੱਚ ਦੂਧਾ ਪੈਦਾ ਹੋ ਗਿਆ, ਕਣਕ ਦਾ ਦੂਧਾ, ਦਾਣੇ ਦਾ ਦੂਧਾ ਬਣ ਗਿਆ। ਜਿੰਨੀ ਠੰਡ ਪਊਗੀ ਹੁਣ, ਘੱਟੋ ਘੱਟ ਵੀ ਇੱਕ ਮਹੀਨਾ ਤਾਂ ਠੰਡ ਪਵੇ, ਸੁਬਾਹ ਠੰਡ, ਸ਼ਾਮ ਨੂੰ ਠੰਡ, ਦੁਪਹਿਰ ਨੂੰ ਚਾਹੇ ਗਰਮੀ ਹੋ ਜੇ, ਉਹ ਠੰਡ ਦੇ ਨਾਲ ਇਹਦੇ ਵਿੱਚੋਂ ਦਾਣਾ ਪੱਕ ਜੂਗਾ। ਜੇ ਗਰਮੀ ਹੋ ਗਈ ਫਿਰ ਦਾਣਾ ਪਿਚਕ ਜਾਂਦਾ, ਪਿਚਕਣ ਨਾਲ ਇਹਦਾ ਝਾੜ ਹੈ ਜਿਹੜਾ ਘਟ ਜੂਗਾ। ਜੇ ਠੰਡ ਪਊਗੀ ਤਾਂ ਠੰਡ ਨਾਲ ਇਹਦਾ ਦਾਣਾ ਹੈ ਜਿਹੜਾ ਉਹ ਵਧੀਆ ਬਣ ਕੇ ਇਹਦਾ ਝਾੜ ਵੱਧ ਜੂਗਾ, ਇਹਦੇ ਵਿੱਚ ਦਾਣਾ ਪੈਦਾ ਹੋਊਗਾ, ਇਹ ਬੱਲੀ ਦੇ ਵਿੱਚ ਦਾਣਾ ਬਣ ਜਾਂਦਾ। ਅੱਛਾ, ਹੁਣ ਦੋ ਦਿਨ ਮੀਂਹ ਦੱਸ ਰੱਖਿਆ, ਛੱਬੀ ਤੇ ਸਤਾਈ ਨੂੰ ਵਰਖਾ ਕਹਿੰਦੇ ਹੋਊਗੀ ਪੰਜਾਬ ਦੇ ਵਿੱਚ। ਪਰ ਅਸੀਂ ਕੀ ਕਹਿਣਾ ਚਾਹੁੰਦੇ ਹਾਂ, ਸਾਡਾ ਧੰਦਾ ਜਿਹੜਾ ਕਿਸਾਨੀ ਨਾਲ ਜੁੜਿਆ ਹੋਇਆ ਹੈ, ਅਸੀਂ ਰੱਬ ਮੂਹਰੇ ਵੈਸੇ ਹੀ ਅਰਦਾਸ ਕਰ ਸਕਦੇ ਹਾਂ ਵੀ ਖੈਰ ਸੁੱਖ ਨਾਲ ਮੀਂਹ ਪਾ ਦੇ ਪ੍ਰਮਾਤਮਾ, ਕੋਈ ਮਾੜੀ ਨਾ ਕਰੀ ਕਿਸੇ ਨਾਲ, ਕੋਈ ਹਨੇਰੀ ਜ਼ਿਆਦਾ ਨਾ ਆਵੇ, ਜ਼ਿਆਦਾ ਹਵਾ ਨਾ ਚੱਲੇ, ਕਿਉਂਕਿ ਹੁਣ ਕਣਕਾਂ ਜਿਹੜੀਆਂ ਰਮਾ ਚੁੱਕੇ ਨੇ ਕਿਸਾਨਾਂ, ਗਿੱਲੀ ਪਈ ਹੈ, ਰਮਾਈ ਹੋਈ ਹੈ, ਬਹੁਤ ਜ਼ਿਆਦਾ ਨੁਕਸਾਨ ਹੋ ਜਾਊਗਾ ਵਿਚਾਰਿਆਂ ਦਾ। ਇਹੀ ਦਿੱਕਤ ਹੈ ਇੱਥੇ ਆਪਣੇ ਵੀ ਜਿਹੜੀ ਫਸਲ ਹੈ, ਫਸਲ ਦਾ ਸਿਸਟਮ ਨਹੀਂ ਹੈਗਾ। ਜਿਵੇਂ ਉਹਨਾਂ ਕਣਕ ਆ ਰਹੀ ਹੈ, ਦੁਨੀਆ ਭਰ ਦੀ ਖੜੀ ਹੈ, ਕਿੱਲਿਆਂ ਦੇ ਕਿੱਲੇ ਖੜੇ ਨੇ, ਇਹਦੇ ਵਾਸਤੇ ਕੋਈ ਸਿਸਟਮ ਨਹੀਂ। ਕੱਲ੍ਹ ਨੂੰ ਕੋਈ ਬਾਰਿਸ਼ ਆ ਜੇ, ਗੜੇ ਆ ਜੇ, ਗੜੇਮਾਰੀ ਹੋ ਜੇ, ਇਹ ਇਹਦਾ ਕੋਈ ਬੰਦਾ ਇਹਦਾ ਹੱਲ ਕਰ ਲੂਗਾ? ਇਹਦਾ ਕੋਈ ਹੱਲ ਨਹੀਂ ਕਰ ਸਕਦਾ। ਤੇ ਮੀਂਹ ਨਾਲੇ ਖਰਾਬ ਹੋ ਜੂਗੀ। ਪ੍ਰਮਾਤਮਾ ਕਰੇ ਨਾਣ ਗੜੇ ਨਾਣ, ਕੋਈ ਖੈਰ ਸੁੱਖ ਰਹੇ। ਪਰ ਤੁਹਾਨੂੰ ਦੱਸਦਾ ਵੀ ਜੇ ਹੁਣ ਜਿੰਨੀ ਠੰਡ ਪਊਗੀ, ਮਾਰਚ ਦਾ ਮਹੀਨਾ ਚੜਨ ਵਾਲਾ ਹੈ। ਮਾਰਚ ਦੇ ਵਿੱਚ ਜੇ ਵੀਹ ਮਾਰਚ ਤੱਕ ਠੰਡ ਪੈ ਜੂਗੀ ਤਾਂ ਬਹੁਤ ਵਧੀਆ ਕਣਕਾਂ ਹੋਣਗੀਆਂ। ਸੱਠ ਪਚਵੰਜਾ ਸੱਠ ਮਣ ਕੇਰ ਇਹਨਾਂ ਦਾ ਲਿਕੜੂਗਾ ਲੱਗਦਾ ਢੰਗ ਜੇ ਐਤਕੀ ਵਧੀਆ ਲੱਗਦੀ ਹੈ ਜੇ ਗਰਮੀ ਨਾ ਪਈ ਤਾਂ। ਦੋ ਦਿਨ ਬਾਰਿਸ਼ ਹੈ, ਪ੍ਰਮਾਤਮਾ ਕਰੇ ਖੈਰ ਸੁੱਖ ਰੱਖੇ। ਸੋ ਸਾਰੀ ਦੋਸਤਾਂ ਦਾ ਧੰਨਵਾਦ।